ਹੜ੍ਹਾਂ ਦੀ ਮਾਰ ਪਈ ਆ, ਉਹ ਇਲਾਕੇ ਵਿੱਚ ਸਮੁੱਚੇ ਨਗਰ ਵੱਲੋਂ ਤਿਲ ਫੁੱਲ ਸੇਵਾ ਇਕੱਠੀ ਕੀਤੀ ਗਈ ਹੈ। ਸੋ ਜੋ ਸਾਰੇ ਨਗਰ ਵੱਲੋਂ ਜੋ ਸੇਵਾ ਕੀਤੀ ਆ, ਉਹ ਇਹ ਸਾਡੇ ਜਿਹੜੇ ਨੌਜਵਾਨ ਨੇ, ਉਹ ਨਾਲ ਮੋਹਤਬਰ ਬੰਦੇ ਨਾਲ ਜਾ ਕੇ ਉੱਧਰ ਦੇਣ ਚੱਲੇ ਆ।
ਤੇ ਪਹਿਲਾਂ ਵੀ ਗਿਆ ਸੀ?
ਨਹੀਂ, ਪਹਿਲਾਂ ਅਸੀਂ ਦੇਖ ਕੇ ਆਏ ਸੀ ਜਾ ਕੇ ਵੀ ਉਧਰ ਕੀ ਚੀਜ਼ਾਂ ਦੀ ਲੋੜ ਆ। ਜਿਹੜੇ ਸਾਨੂੰ ਉੱਥੇ ਦੱਸਿਆ ਵੀ ਮੱਛਰਦਾਨੀਆਂ ਜਾਂ ਅਚਾਰ ਆ ਜਾਂ ਜੋ ਵੀ ਉੱਧਰੋਂ ਡਿਮਾਂਡ ਸਾਨੂੰ ਆਈ, ਉਹ ਸਾਰਾ ਸਮਾਨ ਅਸੀਂ ਉਰੇ ਕਲੈਕਟ ਕੀਤਾ, ਜਿਹਦੇ ਵਿੱਚ ਸਾਰੇ ਨਗਰ ਨੇ ਸਮੁੱਚੇ ਨੇ ਯੋਗਦਾਨ ਪਾਇਆ। ਉਹ ਸਾਡੇ ਨੌਜਵਾਨ ਤੇ ਨਾਲ ਜਿਹੜੇ ਮੋਹਤਬਰ ਬੰਦੇ ਨੇ, ਉਹ ਜਾ ਕੇ ਉੱਥੇ ਤਕਸੀਮ ਕਰਕੇ ਆਉਣਗੇ।
ਤੇ ਹੋਰ ਵੀ ਗਾਂਹ ਉਪਰਾਲੇ ਕੀਤੇ ਜਾਣਗੇ?
ਜੋ ਵੀ ਅੱਗੇ ਅੱਗੇ ਆਊਗਾ, ਜਿਵੇਂ ਜਿਵੇਂ ਵੀ ਲੋੜਾਂ ਨੇ, ਅਸੀਂ ਹਰੇਕ ਗੱਲ ਨੂੰ ਜੋ ਵੀ ਸਾਡੇ ਵੱਲੋਂ ਸ- ਹੋਊਗਾ, ਅਸੀਂ ਹਰੇਕ ਗੱਲ ਤੇ ਮਦਦ ਕਰਦੇ ਰਹਾਂਗੇ।
ਇਹ ਜੀ ਅਸੀਂ ਪਿੰਡ ਪੰਧੇਰ ਖੇੜੀ ਵੱਲੋਂ ਉਪਰਾਲਾ ਕੀਤਾ ਹੜ੍ਹ ਪੀੜਤਾਂ ਦੀ ਸੇਵਾ ਲਈ। ਉੱਥੇ ਪਸ਼ੂ ਪਸ਼ੂਆਂ ਲਈ ਅਚਾਰ ਭੇਜ ਰਹੇ ਹਾਂ। ਅੱਗੇ ਤੋਂ ਵੀ ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ ਜੀ। ਇੱਕ ਟਰਾਲੀ ਅਚਾਰ ਦੀ ਭੇਜੀ ਜਾ ਰਹੀ ਹੈ ਜੀ। ਬਾਕੀ ਸਾਡੇ ਵਲੰਟੀਅਰ ਜਾ ਰਹੇ ਆ ਸੇਵਾ ਲਈ, ਮੱਛਰਦਾਨੀਆਂ, ਤਰਪਾਲਾਂ।
ਨਗਰ ਵੱਲੋਂ, ਪਿੰਡ ਪੰਧੇਰ ਖੇੜੀ ਵੱਲੋਂ ਜੋ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੇਵਾ ਕੀਤੀ ਜਾ ਰਹੀ ਹੈ, ਸਾਰੇ ਹੀ ਨਗਰ ਵੱਲੋਂ ਪਹਿਲਾਂ ਕੁਝ ਦਿਨ ਪਹਿਲਾਂ ਸਾਰੇ ਹੀ ਨਗਰ ਵੱਲੋਂ ਸੇਵਾ ਹਰ ਰੋਜ਼ ਹੀ ਅਨਾਉਂਸਮੈਂਟ ਕੀਤੀ ਜਾਂਦੀ ਸੀ ਤੇ ਸਾਰੇ ਹੀ ਨਗਰ ਵੱਲੋਂ ਸੇਵਾ ਫਿਰ ਇਕੱਠੀ ਕੀਤੀ ਗਈ ਆ ਤੇ ਨਗਰ ਨੇ ਜੋ ਵੀ ਮਦਦ ਕੀਤੀ ਹੈ, ਉਸ ਹਿਸਾਬ ਨਾਲ ਕੱਲ੍ਹ ਨੌਜਵਾਨ ਵੀਰ ਗਏ ਸੀ ਤੇ ਉਹ ਅਚਾਰ ਦੀ ਟਰਾਲੀ ਲੈ ਕੇ ਆਏ ਨੇ ਰਾਤ, ਤੇ ਹੁਣ ਨੌਜਵਾਨ ਵੀਰ ਹੁਣ ਜਾ ਰਹੇ ਨੇ ਸੇਵਾ ਦੇ ਲਈ ਤੇ ਨਗਰ ਦੇ ਸਾਰੇ ਮੋਹਤਬਰ ਬੰਦੇ ਵੀ ਨੇ ਵਿੱਚ, ਉਹ ਨਾਲ ਜਾਣਗੇ ਨੌਜਵਾਨ ਵੀਰਾਂ ਦੇ। ਇੱਕ ਅਚਾਰ ਦੀ ਟਰਾਲੀ ਆ ਤੇ ਬਾਕੀ ਹੋਰ ਮੱਛਰਦਾਨੀਆਂ, ਤਰਪਾਲਾਂ ਨੇਗੀਆਂ ਤੇ ਵੀਰ ਹੁਣ ਜਾ ਰਹੇ ਨੇ। ਸਾਰੇ ਹੀ ਨਗਰ ਵੱਲੋਂ ਸਤਿਗੁਰ ਜੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਜੀ, ਤੇ ਜਿਹੜੇ ਉੱਥੇ ਵੀਰ ਨੇਗੇ ਹੜ੍ਹ ਪੀੜਤ ਹੋਏ ਨੇ, ਉਹਨਾਂ ਦੀ ਸਤਿਗੁਰ ਜੀ ਸਾਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।